ਸਰ ਜੀ, ਅੱਜ ਹੜ੍ਹ ਪੀੜਤਾਂ ਦੇ ਲਈ ਅਗਲੀ ਲਾਭ ਜਾਰੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਭ ਸੰਗਤਾਂ ਜਾਣਦੇ ਹੀ ਹੋ, ਬੀਬੀ ਕੌਲਾਂ ਜੀ ਭਲਾਈ ਕੇਂਦਰ ਸ੍ਰੀ ਅੰਮ੍ਰਿਤਸਰ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਅਗਾਂਹ ਹੋ ਕੇ ਪੰਜਾਬ ਤੇ ਜੋ ਐਡਾ ਔਖਾ ਸਮਾਂ ਆਇਆ, ਉਹਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਅਗਾਂਹ ਲੱਗ ਕੇ ਬਹੁਤ ਦੇਰ ਤੋਂ ਸੇਵਾਵਾਂ ਹੜ੍ਹ ਪੀੜਤ ਪਰਿਵਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਅੱਜ ਵੀ ਹੜ੍ਹ ਪੀੜਤ ਪਰਿਵਾਰਾਂ ਦੇ ਦਰਦ ਨੂੰ ਮਲਮ ਲਾਉਂਦੇ ਹੋਏ ਇਹ ਸੰਗਤ ਦੇ ਸਹਿਯੋਗ ਦੇ ਨਾਲ ਭਲਾਈ ਕੇਂਦਰ ਵੱਲੋਂ ਇਹ ਰਮਦਾਸ ਸਾਈਡ ਤਕਰੀਬਨ ਚਾਰ ਪਰਿਵਾਰਾਂ ਨੂੰ ਗਾਵਾਂ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਪਰਿਵਾਰਾਂ ਦਾ ਕੋਈ ਘਰ ਦਾ ਸਾਧਨ ਹੀ ਸਿਰਫ ਪਸ਼ੂਆਂ ਤੋਂ ਸੀ, ਜੋ ਉਹਨਾਂ ਦੀ ਕਿਰਤ ਦਾ ਸਾਧਨ ਹੀ ਪਸ਼ੂ ਸੀ, ਉਹਨਾਂ ਦੇ ਮਰ ਜਾਣ ਪਿੱਛੋਂ ਉਹਨਾਂ ਦਾ ਸਾਧਨ ਖਤਮ ਹੋਣ ਕਰਕੇ ਇੱਕ ਬਾਂਹ ਫੜਨ ਵਾਲਾ ਕੰਮ ਹੈ, ਜੋ ਕਿ ਸੰਗਤ ਦੇ ਸਹਿਯੋਗ ਨਾਲ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਬਖੂਬੀ ਆਪ ਗਰਾਊਂਡ ਲੈਵਲ ਤੇ ਆਪਣੇ ਸਹਿਯੋਗੀਆਂ ਨੂੰ ਭੇਜ ਕੇ ਪੂਰਾ ਉੱਥੇ ਛਾਣਬੀਣ ਕਰਕੇ ਵਾਕਈ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਉਹ ਸੇਵਾਵਾਂ ਪਹੁੰਚਦੀਆਂ ਕਰ ਰਹੇ ਨੇ। ਅੱਜ ਜੋ ਸੇਵਾ ਇਹ ਅੱਗੇ ਹੋ ਕੇ ਸੰਗਤ ਕਰ ਰਹੀ ਹੈ ਮਹਾਂਪੁਰਸ਼ਾਂ ਦਾ ਸਹਿਯੋਗ ਲੈ ਕੇ, ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਗੁਰਦੁਆਰਾ ਗੁਰੂ ਸਿੰਘ ਸਭਾ ਕਰੇਲੀ ਨਰਸਿੰਘਪੁਰ ਔਰ ਰਘੁਨਾਥ ਦਾਸ ਜੀ, ਮੁਸਲਮ ਸਮਾਜ ਕਰੇਲੀ ਰਾਕਈ ਔਰ ਕਰੇਲੀ ਦੇ ਵਪਾਰੀ ਵੀ ਸਾਰੇ ਰਲ ਕੇ ਗੁਰਦੁਆਰਾ ਗੁਰੂ ਸਿੰਘ ਸਭਾ ਕਰੇਲੀ, ਇਹ ਰਿੰਪੀ ਵੀਰ ਜੀ ਲਾਂਬਾ ਜੀ ਦੇ ਇਹ ਇਹਨਾਂ ਦੇ ਅਗਵਾਈ ਦੇ ਵਿੱਚ ਇਹਨਾਂ ਨੇ ਆਪਣੇ ਸਾਰਿਆਂ ਨੇ ਸਹਿਯੋਗ ਭੇਜਿਆ ਹੈ ਔਰ ਮਹਾਂਪੁਰਸ਼ਾਂ ਨਾਲ ਪਿਆਰ ਹੋਣ ਨਾਤੇ, ਇੱਕ ਵਿਸ਼ਵਾਸ ਹੋਣ ਨਾਤੇ ਸੰਸਥਾ ਤੇ ਇਹ ਮਹਾਂਪੁਰਸ਼ਾਂ ਨੂੰ ਆ ਕੇ ਇਹਨਾਂ ਨੇ ਬੇਨਤੀ ਕੀਤੀ ਬਈ ਇਹ ਹੜ੍ਹ ਪੀੜਤ ਪਰਿਵਾਰਾਂ ਲਈ ਅਸੀਂ ਵੀ ਸੇਵਾ ਕਰਨਾ ਚਾਹੁੰਦੇ ਹਾਂ, ਤੇ ਔਰ ਬੜੇ ਪ੍ਰੇਮ ਨਾਲ ਇਹ ਸਾਰੇ ਤਕਰੀਬਨ ਸੋਲਾਂ ਸਤਾਰਾਂ ਮੈਂਬਰ ਐਮਪੀ, ਛੋਟਾ ਜਿਹਾ ਇਲਾਕਾ ਹੈ ਕਰੇਲੀ ਤੋਂ, ਇਹ ਵੱਡੀ ਸੇਵਾ ਕਮਾਉਣ ਆਏ ਨੇ। ਇਹ ਇਸ ਟਾਈਮ ਜੋ ਸਮਾਂ ਜਾ ਰਿਹਾ ਹੈ ਮੁੜ ਵਸੇਬੇ ਦਾ ਹੈ। ਇਸ ਟਾਈਮ ਹਰ ਜਿਹੜਾ ਪਾਣੀ ਤਾਂ ਤਕਰੀਬਨ ਪੰਦਰਾਂ ਵੀਹ ਦਿਨ ਪਹਿਲਾਂ ਉਤਰ ਗਿਆ, ਪਰ ਹੁਣ ਟਾਈਮ ਹੈ ਕਿ ਜਿਨ੍ਹਾਂ ਦੇ ਪਸ਼ੂ ਨਹੀਂ ਰਹੇ, ਜਿਨ੍ਹਾਂ ਦੇ ਘਰ ਨਹੀਂ ਰਹੇ, ਉਹਨਾਂ ਦੀਆਂ ਬਾਂਹ ਫੜਨ ਦਾ। ਔਰ ਇਹ ਸੰਸਥਾ ਅੱਗੇ ਹੋ ਕੇ, ਮਹਾਂਪੁਰਸ਼ ਆਪ ਅੱਗੇ ਹੋ ਕੇ ਬਾਕੀਆਂ ਚੀਜ਼ਾਂ ਨੂੰ ਅਜੇ ਪਿੱਛੇ ਕਰਦੇ ਹੋਏ ਪੰਜਾਬ ਨੂੰ ਜਿਸ ਚੀਜ਼ ਦੀ ਲੋੜ ਹੈ ਔਰ ਪਰਿਵਾਰਾਂ ਨੂੰ ਜਿਸ ਚੀਜ਼ ਦੀ ਲੋੜ ਹੈ, ਜਿਹੜੇ ਲੋੜਵੰਦ ਪਰਿਵਾਰ, ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਦੀ ਅਗਾਂਹ ਵੱਧ ਕੇ ਬਾਂਹ ਫੜ ਰਹੇ ਨੇ ਜੀ। ਤੇ ਸਾਰੀ ਸੰਗਤ ਮਹਾਂਪੁਰਸ਼ਾਂ ਦਾ ਪੂਰਾ ਸਹਿਯੋਗ ਕਰੋ ਜੀ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਮਿਹਰ ਦੇ ਨਾਲ ਅੱਜ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ, ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਬੀਬੀ ਕੌਲਾਂ ਜੀ ਵਾਲੇ, ਉਹਨਾਂ ਵੱਲੋਂ ਜੋ ਹੜ੍ਹ ਦੌਰਾਨ ਜਿਨ੍ਹਾਂ ਪਰਿਵਾਰਾਂ ਦੇ ਪਸ਼ੂ ਰੁੜ ਗਏ ਸੀ, ਜਿਨ੍ਹਾਂ ਦਾ ਇੱਕ ਇੱਕ ਹੀ ਪਸ਼ੂ ਸੀ, ਸਿਰਫ ਰੋਜੀ ਜਿਹੜੀ ਉਹ ਪਸ਼ੂਆਂ ਤੇ ਚੱਲਦੀ ਸੀ, ਅੱਜ ਨੌਂ ਤਰੀਕ ਨੌਂ ਅਕਤੂਬਰ ਨੂੰ ਅਹ, ਚਾਰ ਗਾਵਾਂ ਜਿਹੜੀਆਂ ਏ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਅਜਨਾਲਾ ਸਾਈਡ ਤੇ ਰਮਦਾਸ, ਪਿੰਡ ਚੌੜਾ ਤੇ ਪਿੰਡ ਘੋਨੇਵਾਲ, ਇਹ ਚਾਰਾਂ ਇਲਾਕਿਆਂ ਵਿੱਚ ਜਿਹੜੀਆਂ ਇਹ ਚਾਰ ਗਾਵਾਂ ਦਿੱਤੀਆਂ ਜਾਣੀਆਂ ਅੱਜ। ਉਹਦੇ ਵਾਸਤੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਸਾਡੇ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ ਭਾਈ ਨਰਿੰਦਰ ਸਿੰਘ ਜੀ ਦੀ ਪ੍ਰੇਰਣਾ ਦੇ ਨਾਲ ਗੁਰਦੁਆਰਾ ਸਿੰਘ ਸਭਾ ਕਰੇਲੀ, ਜ਼ਿਲ੍ਹਾ ਨਰਸਿੰਘਪੁਰਾ ਐਮਪੀ ਦੀ ਸਮੂਹ ਸੰਗਤ ਇੱਥੇ ਪਹੁੰਚੀ ਹੈ ਸਾਡੇ ਕੋਲ। ਅਸੀਂ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਅੱਜ ਉਹ ਨਾਲ ਜਾ ਕੇ ਇਹ ਸੇਵਾ ਜਿਹੜੀ ਏ ਤੇ ਸਾਡੇ ਮਨਦੀਪ ਸਿੰਘ ਵੀਰ ਜੀ, ਜਿਨ੍ਹਾਂ ਦੀ ਸਾਰੀ ਟੀਮ ਕੰਮ ਕਰਦੀ ਪਈ ਏ, ਉਹ ਉਹਨਾਂ ਦੀ ਸਰਪ੍ਰਸਤੀ ਹੇਠ ਤੇ ਸਾਡੇ ਮੁਰਸ਼ਿਦ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਉਹਨਾਂ ਦੀਆਂ ਅਸੀਸਾਂ ਨਾਲ ਅੱਜ ਨੌਂ ਅਕਤੂਬਰ ਨੂੰ ਇਹ ਸੇਵਾ ਜਿਹੜੀ ਏ ਉਹਨਾਂ ਦੇ ਪਿੰਡ ਜਾ ਕੇ ਪਿੰਡ ਪਿੰਡ ਘਰ ਘਰ ਪਹੁੰਚਾ ਕੇ ਆਉਣੇ ਸਾਰੇ ਡੰਗਰ ਤੇ ਅਸੀਸਾਂ ਦੇਣਾ ਸੰਗਤ ਜੀ। ਗੁਰੂ ਸਾਹਿਬ ਇਸੇ ਤਰ੍ਹਾਂ ਸੇਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।